ਹਰਮੀਤ ਸਿੰਘ ਸਾਡੇ ਫਿਰ ਆਇਆ ਵਾ, ਅਸੀਂ ਤੇ ਇਹਨੂੰ ਚੰਗਾ ਚਾਹੁੰਦੇ ਜੀ।
ਹਰਮੀਤ ਸਿੰਘ ਨੂੰ?
ਹਾਂਜੀ।
ਕੰਮ ਉਹਨੇ ਬਹੁਤ ਪਏ ਪੂਏ ਸਭ ਪੱਕੇ ਬਣਾਏ ਜੀ।
ਅੱਛਾ।
ਸਾਰੇ ਕੰਮ ਉਹਨੇ ਬਹੁਤ ਵਧੀਆ ਕੀਤੇ ਆ।
ਸਾਰੇ ਇਲਾਕੇ 'ਚ ਉਹਦਾ ਰੁਝਾਨ ਬੜਾ ਵਾ, ਸਾਰੇ ਇਲਾਕੇ 'ਚ ਉਹ ਜਿੱਤੂਗਾ ਜੀ।
ਸਾਰੇ ਇਲਾਕੇ 'ਚ ਜਿੱਤੂਗਾ।
ਹਾਂ।
ਤੁਹਾਨੂੰ ਕਿਹੜਾ ਚੰਗਾ ਲੱਗਾ ਸੀ?
ਹਰਮੀਤ ਸਿੰਘ।
ਹਰਮੀਤ ਸਿੰਘ ਚੰਗਾ ਲੱਗਿਆ। ਹਰਮੀਤ ਸਿੰਘ ਦੇ ਕੰਮ ਵਧੀਆ ਫਿਰ?
ਵਧੀਆ ਵਧੀਆ।
ਤੇ ਐਤਕੀਂ ਫਿਰ ਪੈਣਗੀਆਂ ਵੋਟਾਂ ਪੂਰੀਆਂ?
ਹਾਂਜੀ।
ਬੜੇ ਕੰਮ ਕੀਤੇ ਅੱਗੇ ਵੀ ਉਹਨੇ ਸਾਡੇ, ਤੀਜੀ ਵਾਰੀ ਅੱਗੇ ਬਣਿਆ।
ਤਿੰਨ ਵਾਰੀ ਬਣ ਚੁੱਕੇ।
ਤੇ ਹੁਣ ਚੌਥੀ ਵਾਰੀ ਸਾਡੇ ਫਿਰ ਨਗਰ ਚ ਆਇਆ।
ਅੱਛਾ।
ਤੇ ਅਸੀਂ ਤਾਂ ਸਾਥ ਇਹਦਾ ਦੇਣਾ ਜੀ।
ਭਗਵੰਤ ਮਾਨ ਦੇ ਕੰਮ ਕਿੱਦਾਂ ਦੇ ਲੱਗਦੇ?
ਵਧੀਆ ਵਧੀਆ ਜੀ ਕਰਨ।
ਹਾਂ।
ਬਹੁਤ ਬਹੁਤ ਵਧੀਆ।
ਵਧੀਆ ਲੀਡਰ ਭਗਵੰਤ ਮਾਨ।
ਇਹ ਵੀ ਲੀਡਰ ਵਧੀਆ ਵਾ।
ਹਾਂ।
ਹਰਮੀਤ ਸਿੰਘ ਵੀ ਬਹੁਤ ਵਧੀਆ ਬੰਦਾ ਲੀਡਰ।
ਅੱਛਾ ਅੱਛਾ। ਫਿਰ ਕਿਵੇਂ ਲੱਗਦਾ, ਹਰਮੀਤ ਸਿੰਘ ਮਾਰੂ ਬਾਜੀ?
ਮੈਂ ਨਾ ਚੜ੍ਹਦੀ ਕਲਾ ਹੋਊਗੀ ਕਿ।
ਅੱਛਾ।
ਹਾਂਜੀ।
ਕੀ ਨਾਮ ਬਾਪੂ ਜੀ ਦਾ?
ਮਹਿੰਦਰ ਸਿੰਘ ਜੀ।
ਮਹਿੰਦਰ ਸਿੰਘ। ਤੇ ਕਿੰਨੇ ਸਮੇਂ ਤੋਂ ਇੱਥੇ ਰਹਿੰਦੇ ਰਹੇ ਹੋ ਇਸੇ ਪਿੰਡ 'ਚ?
ਸਾਡਾ ਜਨਮ ਹੀ ਇੱਥੋਂ ਦਾ ਜੀ।
ਅੱਛਾ ਅੱਛਾ।
ਗੱਗੋ ਬੂਹੇ ਦਾ।
ਅੱਛਾ।
ਹਾਂਜੀ।
ਤੇ ਉਮਰ ਕਿੰਨੀ ਕੁ ਹੋ ਗਈ ਹੈ?
ਹੋਏਗੀ 60-65 ਸਾਲ।
60-65 ਸਾਲ।
ਹਾਂਜੀ।
ਫਿਰ ਤੇ ਬੜੀ ਵਾਰੀ ਲੀਡਰ ਬਣਾਏ ਤੇ ਬੜੀ ਵਾਰੀ ਮੰਤਰੀ ਬਣਾਏ।
ਬਣੇ ਬਣਾਏ।
ਕਿਹੜਾ ਲੀਡਰ ਫਿਰ ਵਧੀਆ ਲੱਗਦਾ ਹੁਣ?
ਆਹ ਤੇ ਤੁਹਾਨੂੰ ਇੱਕੋ ਹੀ ਸਵਾਲ ਕਰਤਾ।
ਜੀ।
ਹਰਮੀਤ ਸਿੰਘ ਸਾਡੇ ਫਿਰ ਆਇਆ ਵਾ, ਅਸੀਂ ਤੇ ਇਹਨੂੰ ਚੰਗਾ ਚਾਹੁੰਦੇ ਜੀ।
ਹਰਮੀਤ ਸਿੰਘ ਨੂੰ?
ਹਾਂਜੀ।
ਅੱਛਾ।
ਬੜੇ ਕੰਮ ਕੀਤੇ ਅੱਗੇ ਵੀ ਉਹਨੇ ਸਾਡੇ, ਤੀਜੀ ਵਾਰੀ ਅੱਗੇ ਬਣਿਆ।
ਤਿੰਨ ਵਾਰੀ ਬਣ ਚੁੱਕੇ।
ਤੇ ਹੁਣ ਚੌਥੀ ਵਾਰੀ ਸਾਡੇ ਫਿਰ ਨਗਰ ਚ ਆਇਆ।
ਅੱਛਾ।
ਤੇ ਅਸੀਂ ਤਾਂ ਸਾਥ ਇਹਦਾ ਦੇਣਾ ਜੀ, ਹਰਮੀਤ ਸਿੰਘ ਸੰਧੂ ਦਾ।
ਤੇ ਆਉਂਦੇ ਜਾਂਦੇ ਰਹਿੰਦੇ, ਮਿਲਦੇ ਗਿਲਦੇ ਰਹਿੰਦੇ ਆ?
ਹਾਂਜੀ, ਸਾਡੇ ਇੱਥੇ ਅੱਜ ਥੋੜੇ ਦਿਨ ਹੋ ਗਏ ਗਏ ਇੱਥੋਂ।
ਅੱਛਾ। ਕਿਹੜੇ ਕਿਹੜੇ ਕੰਮ ਉਹਨਾਂ ਦੇ ਤੁਹਾਨੂੰ ਵਧੀਆ ਲੱਗੇ?
ਕੰਮ ਜਿੰਨੇ ਉਹਨੇ ਦਿੱਤੇ ਆ ਗਾੜੀ ਕਰਾਉਣ ਵਾਲੇ ਤੇ ਅਖਤਿਆਰ ਬਾਈਕਾਂ ਦੇ ਕਰਾਉਣ ਵਾਲੇ ਤੇ ਬਾਈਕਾਂ ਦੇ ਕੀਤੇ ਆ, ਪਿੰਡਾਂ ਦਾ ਵਿਕਾਸ ਸਾਡਾ ਜੇ ਰਹਿੰਦਾ ਵਾ।
ਕਰਾਉਣ ਵਾਲੇ ਕਰਨ ਨਾ ਕਰਨ।
ਅੱਛਾ।
ਜਿਹੜੇ ਜਿਹੜੇ ਕੰਮ ਉਹ ਵੇਖ ਗਿਆ ਵਾ, ਉਹਨੇ ਵੀ ਇਹ ਗੱਲ ਆਖੀ ਆ ਵੀ ਮੈਂ ਤੁਹਾਡੇ ਪਹਿਲ ਦੇ ਆਧਾਰ ਤੇ ਕੰਮ ਤੁਹਾਡੇ ਅਸੀਂ ਕਰਾਂਗੇ।
ਹਾਂ, ਕੰਮ ਕਰਾਵਾਂਗੇ।
ਹਾਂਜੀ।
ਠੀਕ ਆ।
ਹਾਂ ਹਾਂ, ਬੜਾ।
ਫਿਰ ਵਧੀਆ ਧਾਕੜ ਲੀਡਰ ਆ, ਜਿੱਤ ਰਿਹਾ ਪੂਰਾ।
ਹਾਂਜੀ।
ਤੁਹਾਡੇ ਪਿੰਡ ਦੀ ਵੋਟ ਕਿੰਨੀ ਕੁ ਹੈ ਤੁਹਾਡੇ ਪਿੰਡ ਦੀ?
ਚੜ੍ਹਦੀ ਹੈਗੀ 3500।
3500।
ਹਾਂਜੀ।
ਕਿੰਨੀ ਜਾਊਗੀ ਹਰਮੀਤ ਸਿੰਘ ਦੇ ਹੱਕ 'ਚ?
20 ਵੀ ਮੈਨੂੰ ਜ਼ਿਆਦਾ ਤੇ ਟੱਪੂਗਾ ਇੱਥੋਂ 35 ਟੱਪੂਗਾ।
ਅੱਧੋ ਟੱਪੂਗਾ? ਅੱਧਿਓਂ ਜ਼ਿਆਦਾ ਵੋਟ ਉਹਦੀ ਆ।
ਹਾਂਜੀ ਹਾਂਜੀ।
ਬਾਪੂ ਜੀ ਕਿੱਦਾਂ ਫਿਰ?
ਠੀਕ ਹੈ ਜੀ, ਵਧੀਆ ਜੀ।
ਇਸ ਤਰ੍ਹਾਂ ਹੀ ਜਾਂਦੇ ਆ?
ਹਾਂਜੀ ਹਾਂਜੀ।
ਅੱਛਾ, ਕਿਹੜੇ ਕਿਹੜੇ ਕੰਮ ਤੁਹਾਨੂੰ ਵਧੀਆ ਲੱਗੇ ਉਹਨਾਂ ਦੇ?
ਕੰਮ ਉਹਨੇ ਬਹੁਤ ਪਏ ਪੂਏ ਸਭ ਪੱਕੇ ਬਣਾਏ ਜੀ।
ਅੱਛਾ।
ਸਾਰੇ ਕੰਮ ਉਹਨੇ ਬਹੁਤ ਵਧੀਆ ਕੀਤੇ ਆ।
ਹਾਂ।
ਹਾਂਜੀ।
ਤੇ ਹੁਣ ਪਹਿਲਾਂ ਉਹ ਅਕਾਲੀ ਦਲ ਸੀਗੇ, ਹੁਣ ਉਹ Aam Aadmy Party ਨਾਲ।
ਹਾਂਜੀ ਹਾਂਜੀ ਹਾਂਜੀ।
ਭਗਵੰਤ ਮਾਨ ਦੇ ਕੰਮ ਕਿੱਦਾਂ ਦੇ ਲੱਗਦੇ?
ਵਧੀਆ ਵਧੀਆ ਜੀ ਕਰਨ ਦੇ।
ਹਾਂ, ਵਧੀਆ ਲੀਡਰ ਭਗਵੰਤ ਮਾਨ।
ਹਾਂ, ਬਹੁਤ ਵਧੀਆ ਵਧੀਆ, ਬਹੁਤ ਵਧੀਆ। ਇਹ ਵੀ ਲੀਡਰ ਵਧੀਆ ਵਾ।
ਹਾਂ।
ਹਰਮੀਤ ਸਿੰਘ ਵੀ ਬਹੁਤ ਵਧੀਆ ਬੰਦਾ ਲੀਡਰ।
ਅੱਛਾ ਅੱਛਾ।
ਹਾਂ।
ਤੁਸੀਂ ਕਦੀ ਮਿਲਣ ਗਿਲਣ ਗਏ ਉਹਨਾਂ ਦੇ ਦਫ਼ਤਰੇ ਜਾਂ?
ਉਹ ਇੱਥੇ ਆਉਂਦਾ ਜਾਂਦੇ, ਸਾਡੇ ਕੋਲ ਆਉਂਦੇ ਹੀ ਜਾਂਦੇ ਰਹਿੰਦੇ ਆ।
ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ ਹਾਂਜੀ।
ਅੱਛਾ ਅੱਛਾ।
ਸਾਡੇ ਲਾਗੇ ਕੱਲ੍ਹ ਪਰਸੋਂ ਇਕੱਠ ਕੀਤਾ ਸੋਮਵਾਰ, ਮੇਰਾ ਖਿਆਲ 500-700 ਬੰਦਾ ਇਕੱਠ ਹੋਇਆ ਹੈ।
ਅੱਛਾ। ਅੱਛਾ।
ਹਾਂਜੀ।
ਤੇ ਵਧੀਆ ਚੜ੍ਹਾਈ ਆ?
ਹਾਂ, ਮੈਂ ਨਾ ਚੜ੍ਹਦੀ ਕਲਾ ਮਹਾਰਾਜ ਜੀ ਦਾ।
ਅੱਛਾ ਅੱਛਾ।
ਹਾਂਜੀ।
ਤੇ ਕਿੰਨੀਆਂ ਕੁ ਵੋਟਾਂ ਫਿਰ ਇੱਥੋਂ ਮਿਲਣਗੀਆਂ ਉਹਨੂੰ? ਅੱਧੀਆਂ ਪੈ ਜਾਣਗੀਆਂ ਪਿੰਡ ਦੀਆਂ?
ਅੱਧਿਓਂ ਜ਼ਿਆਦਾ ਪੈਣਗੀਆਂ ਜੀ।
ਅੱਧਿਓਂ ਜ਼ਿਆਦਾ ਪੈਣਗੀਆਂ।
ਹਾਂ, ਟੱਪੂਗਾ।
3500 vote total?
3500।
ਅੱਛਾ ਅੱਛਾ।
ਅੱਡੇ ਤੇ ਵੱਖਰੀ ਆ, ਅੱਡੇ ਦੀ ਵੱਖਰੀ ਆ।
ਤੇ ਅੱਛਾ, ਅੱਡੇ ਦੀ ਵੱਖਰੀ ਆ?
ਹਾਂਜੀ।
ਉਹਦੀ ਪੰਚਾਇਤ ਵੀ ਵੱਖਰੀ ਬਣਦੀ ਹੋਣੀ ਆ।
ਹਾਂ
ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ।
ਹਾਂਜੀ।
ਅੱਡੇ ਦੀ ਕਿੰਨੀ ਕੁ ਵੋਟ ਆ?
ਤੇ ਉੱਥੋਂ ਦਾ ਨਹੀਂ ਸਾਨੂੰ ਪਤਾ ਵੀ।
ਉੱਥੋਂ ਦਾ ਨਹੀਂ ਪਤਾ।
ਹਾਂਜੀ।
ਤੇ ਮਤਲਬ ਇੱਥੋਂ ਪਿੰਡ ਚੋਂ ਅੱਧਿਓਂ ਜ਼ਿਆਦਾ ਪਊਗੀ?
ਹਾਂਜੀ ਹਾਂਜੀ, ਜਿਸ ਤਰ੍ਹਾਂ ਦਾ ਰੁਝਾਨ ਹੈ ਨਾ ਚੱਲਣ ਦਿਆ ਉਹਦਾ, ਤੇ ਇੱਥੋਂ ਜਿੱਤੂਗਾ ਸਾਡੇ ਨਗਰ ਦੇ ਵਿੱਚੋਂ ਗੱਲ ਕਰੀ ਆ।
ਠੀਕ ਹੈ, ਠੀਕ। ਅੱਛਾ ਅੱਛਾ। ਠੀਕ ਹੈ, ਠੀਕ।
ਬਾਕੀ ਸਾਰੇ ਇਲਾਕੇ 'ਚ ਉਹਦਾ ਰੁਝਾਨ ਬੜਾ ਵਾ, ਸਾਰੇ ਇਲਾਕੇ 'ਚ ਉਹ ਜਿੱਤੂਗਾ ਜੀ।
ਸਾਰੇ ਇਲਾਕੇ 'ਚ ਜਿੱਤੂਗਾ।
ਹਾਂ, ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਜੀ। ਇੱਧਰ ਬਾਬਾ ਜੀ ਨਾਲ ਵੀ ਕਰੀਏ ਗੱਲਬਾਤ। ਬਾਬਾ ਜੀ, ਕੀ ਹਾਲ ਚਾਲ ਜੇ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਕੀ ਨਾਂ ਤੁਹਾਡਾ?
ਜੋਗਿੰਦਰ ਸਿੰਘ।
ਜੋਗਿੰਦਰ ਸਿੰਘ, ਅੱਗੋਂ ਬੂਆ ਪਿੰਡ ਹੀ ਹੈ?
ਹਾਂਜੀ।
ਫਿਰ ਕਿਵੇਂ ਲੱਗਦਾ, ਹਰਮੀਤ ਸਿੰਘ ਮਾਰੂ ਬਾਜੀ?
ਮੈਂ ਨਾ ਚੜ੍ਹਦੀ ਕਲਾ ਹੋਊਗੀ ਕਿ।
ਅੱਛਾ।
ਹਾਂਜੀ।
ਬਾਪੂ ਜੀ ਕਹਿੰਦੇ ਵੀ ਪਿੰਡ ਦੀਆਂ ਅੱਧਿਓਂ ਜ਼ਿਆਦੀਆਂ ਵੋਟਾਂ ਉਹਦੇ ਲਈ ਆ।
ਆ ਬਿਲਕੁਲ ਅੱਧਿਓਂ ਜ਼ਿਆਦੀਆਂ ਵੋਟਾਂ।
ਅੱਛਾ।
ਹਾਂਜੀ।
ਕਿਹੜੇ ਕਿਹੜੇ ਕੰਮ ਉਹਨਾਂ ਨੇ ਤੁਹਾਡੇ ਪਹਿਲਾਂ ਕੀਤੇ ਤੇ ਹੁਣ ਕਿਹੜੇ ਕਿਹੜੇ ਆ?
ਬਹੁਤ ਸੋਹਣੇ ਕੀਤੇ ਕੰਮ ਆ ਵੇ, ਸੜਕਾਂ ਚੁੜਕਾਂ ਬਣਾਈਆਂ, ਗਲੀਆਂ ਗੁਲੀਆਂ ਬਣਾਈਆਂ ਵਾ।
ਅੱਛਾ, ਇਹ ਸਾਰੇ ਉਹਨੇ ਕੀਤੇ ਆ?
ਹਾਂਜੀ। ਹਾਂਜੀ।
ਠੀਕ ਆ।
ਹੂੰ।
ਤੇ ਉਸ ਤਰ੍ਹਾਂ ਵੀ ਮਿਲਦਾ ਗਿਲਦਾ ਇੱਥੇ ਆ ਕੇ?
ਆਹ ਮਿਲਦਾ ਗਿਲਦਾ ਵਾ।
ਅੱਛਾ।
ਹਾਂਜੀ।
ਭਗਵੰਤ ਮਾਨ ਕਿਹੋ ਜਿਹਾ ਲੱਗਦਾ ਹੈ?
ਸਾਨੂੰ ਸਾਰੇ ਲੀਡਰ ਚੰਗੇ ਲੱਗਦੇ ਆ।
ਸਾਰੇ ਚੰਗੇ ਲੱਗਦੇ ਆ?
ਹਾਂ।
ਤੇ ਵੋਟ ਇੱਕ ਹੀ ਫਿਰ ਹਰਮੀਤ ਸਿੰਘ ਨੂੰ ਪਾ ਰਹੇ ਹੋ?
ਨਾ, ਬਿਲਕੁਲ ਨਹੀਂ।
ਠੀਕ ਆ।
ਹਾਂ।
ਬਾਪੂ ਜੀ, ਕਿੱਦਾਂ ਫਿਰ, ਇਦਾਂ ਹੀ ਆ?
ਇਸ ਤਰ੍ਹਾਂ ਜੀ, ਇਸ ਤਰ੍ਹਾਂ ਹੀ।
ਤੁਹਾਡੀ ਉਮਰ ਕਿੰਨੀ ਹੋ ਗਈ ਆ?
ਮੇਰੀ ਉਮਰ ਹੈਗੀ ਜੀ 51 ਸਾਲ, 51 ਤੋਂ ਆ ਜਨਮ ਮੇਰਾ।
ਅੱਛਾ, 51 ਦਾ ਜਨਮ ਆ।
ਹਾਂ।
51 ਤੇ ਲਗਭਗ 25 ਉੱਤੇ ਗਿਣ ਲਈਏ, 50 ਤੇ 25, 75, 76 ਸਾਲ ਹੋ ਗਈ।
ਹੈਗੀ ਹੈਗੀ।
ਠੀਕ ਹੈ, ਠੀਕ ਹੈ। ਫਿਰ ਤੇ ਬੜੇ ਲੀਡਰ ਬਣਾਏ ਹੋਣੇ ਆ।
ਆਹੋ ਜੀ, ਬਣਾਏ ਜੀ।
ਹੈ, ਹੁਣ ਤੱਕ ਦਾ ਸਭ ਤੋਂ ਵਧੀਆ ਲੀਡਰ ਕਿਹੜਾ ਲੱਗਿਆ ਤੁਹਾਨੂੰ ਤੁਹਾਡੀ ਜ਼ਿੰਦਗੀ ਦਾ?
ਬਣਾਏ। ਸਾਨੂੰ ਤੇ ਮਤਲਬ ਜਿਹੜਾ ਲੀਡਰ ਬਣਿਆ ਨਾ, ਸਾਰਿਆਂ ਤੋਂ ਵਧੀਆ ਤੇ ਸਾਨੂੰ ਉਹ ਆਪਣਾ ਕੀ ਬੇਲਾ, ਕੀ ਉਹਦਾ ਨਾਮ ਆ, ਉਹਦਾ ਨਾਂ ਨਹੀਂ ਚੇਤਾ ਆਉਣਾ ਘੜੀ।
ਹਾਂ, ਕਿਹੜਾ ਭਰਾ, ਕਿੱਥੋਂ ਵਾਲਾ?
ਆਪਣੇ ਦੇ Taran Taran, ਮੇਰਾ ਪਿੰਡ Taran Taran.
Taran Taran ਤੁਹਾਡਾ ਪਿੰਡ, ਇਹ ਉੱਥੇ ਬਣੇ ਸੀ ਹਰਮੀਤ ਸਿੰਘ ਬਣਿਆ ਵਾ, ਫਿਰ ਉੱਥੇ ਅਗਨੀਹੋਤਰੀ ਬਣਿਆ ਵਾ।
ਹਾਂ ਹਾਂ, ਅਗਨੀਹੋਤਰੀ ਬਣਿਆ ਸੀ।
ਅੱਛਾ, ਤੁਹਾਨੂੰ ਕਿਹੜਾ ਚੰਗਾ ਲੱਗਾ ਸੀ?
ਹਰਮੀਤ ਸਿੰਘ।
ਹਰਮੀਤ ਸਿੰਘ ਚੰਗਾ ਲੱਗਿਆ। ਹਰਮੀਤ ਸਿੰਘ ਦੇ ਕੰਮ ਵਧੀਆ ਫਿਰ?
ਵਧੀਆ ਵਧੀਆ।
ਤੇ ਐਤਕੀਂ ਫਿਰ ਪੈਣਗੀਆਂ ਵੋਟਾਂ ਪੂਰੀਆਂ?
ਹਾਂਜੀ।
ਅੱਛਾ।
ਹਾਂ।
ਤੇ ਮਿਲਦਾ ਗਿਲਦਾ ਹਰਮੀਤ ਸਿੰਘ ਆ ਕੇ?
ਆਹੋ ਜੀ।
ਅੱਛਾ ਅੱਛਾ।